ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦਾ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਹਾਂ ਘਰੇਲੂ ਟਰੈਕਟਰ ਬਾਈ, ਜ਼ਿਮੀਦਾਰਾ ਟਰੈਕਟਰ ਹੈਗਾ, ਕੋਈ ਵਪਾਰ ਨਹੀਂ ਕਰਦਾ। ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ। ਹਾਂ ਬਾਈ, ਕੀ ਨਾਮ ਹੈ ਜੀ ਆਪਣਾ?
ਮਨਪ੍ਰੀਤ।
ਮਨਪ੍ਰੀਤ ਬਾਈ ਦਾ ਨਾਮ ਹੈ। ਕਨੈਕਟ ਨੰਬਰ ਐਂਡ ਤੇ ਦੇਵਾਂਗੇ ਆਪਾਂ ਵੀਡੀਓ ਤੇ। ਪਹਿਲਾਂ ਤੁਹਾਨੂੰ ਟਰੈਕਟਰ ਬਾਰੇ ਜਾਣਕਾਰੀ ਦਿੰਨੇ ਆ। ਨੌਂ ਸੌ ਤਰੇਹਠ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਸਾਰਾ ਓਰੀਜਨਲ ਵਾਲਾ ਬਾਈ ਟਰੈਕਟਰ?
ਸਾਰਾ ਓਰੀਜਨਲ, ਰੰਗ ਪੇਂਟ ਦੀ ਜ਼ਿੰਮੇਵਾਰੀ ਆਪਣੀ, ਕਿਤੇ ਵੀ ਕਲਮ ਲੱਗੀ ਹੋਵੇ।
ਸਾਰਾ ਟਰੈਕਟਰ ਓਰੀਜਨਲ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਰੰਗ ਪੇਂਟ ਦੀ ਜ਼ਿੰਮੇਵਾਰੀ ਆ ਬਾਈ ਕਹਿੰਦਾ।
ਦੁਬਾਰੇ ਤੇ ਟਾਇਰ ਆ ਨੱਬੇ ਪਚਾਨਵੇਂ।
ਤੇ ਦੁਬਾਰੇ ਦੇ ਟਾਇਰ ਆ ਨੱਬੇ ਪਚਾਨਵੇਂ। ਤੇ ਬਾਈ ਨੇ ਪੂਰਾ ਸਾਫ ਸੁਥਰਾ ਸਾਂਭ ਕੇ ਰੱਖਿਆ ਟਰੈਕਟਰ। ਕੱਲੀ ਖੇਤੀ ਕਰੀ ਆ ਬਾਈ ਆਪਾਂ ਕਿ ਕਿਰਾਏ ਤੇ ਲਾਇਆ ਸੀ?
ਖੇਤੀ ਬਈ, ਖੇਤੀ ਖੇਤੀ ਕਰੀ ਬਈ।
ਕੱਲੀ ਬਾਈ ਬਾਹੀ ਤੇ ਬਾਹੀ ਤੇ ਲਾਇਆਗਾ।
ਕੰਟਰਾਵਲਸ ਦਿਖਾ ਦਿੰਦੇ।
ਹੁੱਕ ਰਾਵਲ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਟਰੈਕਟਰ ਦੇਖ ਸਕਦੇ ਹੋ, ਚਾਰ ਸਪੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਚੈੱਕ ਕਰੋ ਜੀ, ਇੱਕ ਨੰਬਰ ਹੈ। ਇੰਜਨ ਗੇਅਰ ਦਾ ਓਕੇ ਆ ਬਾਈ ਜਮਾ?
ਜਮਾ ਬਾਈ, ਜ਼ਿੰਮੇਵਾਰੀ ਆ।
ਥ੍ਰੀ ਸਪੀਡ ਟਰੈਕਟਰ ਆ ਗਿਆ ਜੀ, ਦੇਖ ਸਕਦੇ ਹੋ। ਮਾਡਲ ਕਿਹੜਾ ਆ ਗਿਆ ਜੀ ਇਹ?
ਦੋ ਹਜ਼ਾਰ ਅਠਾਰਾਂ।
ਅਠਾਰਾਂ ਮਾਡਲ ਹੈ ਜੀ ਟਰੈਕਟਰ। ਤੇ ਆਪਣੇ ਨਾਮ ਹੈ ਜੀ?
ਹਾਂਜੀ ਬਾਈ।
ਬਾਈ ਦੇ ਨਾਮ ਹੈ ਜੀ ਟਰੈਕਟਰ, ਦੇਖ ਸਕਦੇ ਹੋ। ਤੇ ਰਿੰਬ ਰੁੰਬ ਦੇਖੋ ਜੀ ਵਿੱਚੋਂ, ਚਾਰ ਸਫੇਰੋਂ ਰਿੰਬ ਚੈੱਕ ਕਰ ਸਕਦੇ ਹੋ ਤੇ ਮਗਰਿਆੜ ਚੈੱਕ ਕਰ ਸਕਦੇ ਹੋ ਜੀ, ਵਿੱਚੋਂ ਪੂਰੇ ਚੰਗੇ ਐ। ਤੇ ਇੱਧਰ ਦੇਖੋ ਜੀ, ਕਿਤੇ ਕੋਈ ਟੱਚਿੰਗ ਵਗੈਰਾ ਕੋਈ ਨਹੀਂ ਬਾਈ?
ਨਾ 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 ਬਾਈ।
ਸਾਰਾ ਬਾਈ ਟਰੈਕਟਰ ਓਰੀਜਨਲ ਹੈ, ਆਹ ਦੇਖ ਸਕਦੇ ਹੋ ਜੀ।
ਟੌਪ ਮਾਡਲ ਦਾ, ਡਬਲ ਪੀਟੀਓ, ਰਿਵਰਸ ਪੀਟੀਓ ਦੋਵੇਂ ਨੇ ਇਹਦੇ ਚ।
ਠੀਕ ਹੈ ਜੀ, ਟੌਪ ਮਾਡਲ ਆ ਗਿਆ ਜੀ, ਰਿਵਰਸ ਪੀਟੀਓ, ਡਬਲ ਪੀਟੀਓ ਵੀ ਆ, ਰਿਵਰਸ ਸਾਰਾ ਕੁਝ ਹੀ ਆ ਬਾਈ ਕਹਿੰਦਾ।
ਡਬਲ ਪੀਟੀਓ ਵੀ ਆ।
ਮਗਰਿਆਟ ਮਰੂਟ ਚੈੱਕ ਕਰ ਸਕਦੇ ਹੋ, ਸੱਤਾਂ ਵੀ ਤਾਹਾਂ ਤੋਂ ਜਮਾ ਨਵੀਆਂ ਪਈਆਂ ਜੀ। ਹੁੱਕ ਵਗੈਰਾ ਚੈੱਕ ਕਰੋ ਜੀ ਚਾਰ ਸਪੇਰੋਂ, ਤੇ ਟਾਇਰ ਜਮਾ ਨਵੇਂ ਪਏ ਆ ਜੀ, ਦੇਖ ਸਕਦੇ ਹੋ। ਤੇ ਇੰਜਨ ਆਹ ਮਾੜਾ ਸ਼ੋ ਚੱਕੀ ਬਾਈ, ਆਪਾਂ ਦਿਖਾ ਦਈਏ। ਸਾਰਾ ਸੀਲਡ ਆ ਬਾਈ ਟਰੈਕਟਰ? ਬਾਈ ਸਾਰਾ ਸੀਲਡ ਆ ਟਰੈਕਟਰ, ਚੈੱਕ ਕਰ ਸਕਦੇ ਹੋ ਜੀ। ਸ਼ੋਅ ਦੇਖ ਸਕਦੇ ਹੋ ਵਿੱਚੋਂ। ਆਹ ਦੇਖੋ ਜੀ, ਕਿਤੋਂ ਟਰੈਕਟਰ ਕੋਈ ਖੁੱਲਿਆ ਨਹੀਂ ਜੀ, ਨਿਗਾਹ ਮਾਰ ਸਕਦੇ ਹੋ ਕੱਲੀ ਕੱਲੀ ਚੀਜ਼ ਤੇ। ਤੁਹਾਨੂੰ ਘਰੇਲੂ ਟਰੈਕਟਰ ਲੈ ਕੇ ਆਏ ਆ, ਜ਼ਿਮੀਦਾਰਾ ਟਰੈਕਟਰ ਜੀ। ਜੇ ਕਿਸੇ ਵੀਰ ਨੇ ਲੈਣਾ ਹੈ, ਆਲਾ ਕਹਿੰਦਾ ਜ਼ਿਮੀਦਾਰਾ ਟਰੈਕਟਰ ਹੀ ਲੈਣਾ, ਆਪਾਂ ਵਪਾਰੀ ਤੋਂ ਨਹੀਂ ਲੈਣਾ। ਦੇਖ ਸਕਦੇ ਹੋ ਜੀ, ਜ਼ਿਮੀਦਾਰਾ ਟਰੈਕਟਰ ਆ ਬਾਈ, ਜਮਾ ਫੁੱਲ ਗਾਰੰਟੀ ਆਪਣੀ ਬਾਈ ਦੀ ਬਾਈ, ਫੁੱਲ ਗਾਰੰਟੀ ਆ ਟਰੈਕਟਰ ਦੀ, ਦੇਖ ਸਕਦੇ ਹੋ।
ਜਮਾ ਫੁੱਲ ਗਾਰੰਟੀ।
ਤੇ ਡਿਮਾਂਡ ਦੀ ਗੱਲ ਕਰੀਏ ਬਾਈ ਆਪਾਂ,
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ।
ਪੰਜ ਲੱਖ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੀ। ਤੇ ਆਪਾਂ ਦੇ ਦਾਂਗੇ ਕਿੰਨੇ ਦਾ ਬਾਈ ਫਿਰ?
ਪੰਜ ਲੱਖ ਸੱਤਰ ਹਜ਼ਾਰ ਰੁਪਏ ਦਾ ਜੀ।
ਪੰਜ ਲੱਖ ਸੱਤਰ ਦਾ ਦੇ ਦੇਂਗੇ ਮੌਕੇ ਤੇ।
ਹਾਂਜੀ।
ਤੇ ਅਗਲੇ ਦੇ ਕਾਪੀ ਕਾਗਜ਼ ਸਾਰੇ ਕਾਸੇ ਜ਼ਿੰਮੇਵਾਰੀ ਆ ਬਾਈ, ਕੱਲੀ ਬਾਹੀ ਬਾਹੀ।
ਸਾਰਾ ਕੁਝ ਜ਼ਿੰਮੇਵਾਰੀ ਹੈ ਪੇਪਰਾਂ ਦੀ।
ਹਾਂ ਬਾਈ, ਨਾਮ ਕੀ ਆਪਣਾ?
ਮਨਪ੍ਰੀਤ ਵੀਰੇ।
ਮਨਪ੍ਰੀਤ ਬਾਈ ਦਾ ਨਾਮ ਹੈ। ਤੇ ਮੋਬਾਈਲ ਨੰਬਰ ਜੀ?
ਸੱਤਰ ਜ਼ੀਰੋ ਸਤਾਨਵੇਂ ਚੌਵੀ ਪੰਜ ਸੌ ਇਕੱਤੀ।
ਠੀਕ ਹੈ। ਤੇ ਪਿੰਡ ਕਿਹੜਾ ਆ ਗਿਆ?
ਕਰਮਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਠੀਕ ਹੈ। ਤੇ ਆ ਬਾਈ ਦਾ ਕੰਟੈਕਟ ਨੰਬਰ ਹੈ, ਜੇ ਕਿਸੇ ਨੇ ਟਰੈਕਟਰ ਦੀ ਲੋੜ ਆ ਬਾਈ ਨੌਂ ਸੌ ਤਰੇਹਠ ਦੀ, ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ। ਤੁਹਾਡੇ ਤੁਹਾਡੇ ਕੋਲੇ ਲੈ ਕੇ ਆਏ ਆ ਸੋਨਾਲੀਕਾ ਸੱਠ ਦਾ ਜੀ, ਸੱਤ ਮਾਡਲ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਆ। ਟਰੈਕਟਰ ਦੇ ਸਕਦੇ ਹੋ ਚਾਰ ਸੱਪਰੋਂ, ਕੰਡੀਸ਼ਨ ਵਗੈਰਾ ਟਰੈਕਟਰ ਦੀ ਓਕੇ ਹੈ ਜੀ। ਤੇ ਬਾਕੀ ਸਿਰੇ ਬਾਈ ਨਾਲ ਗੱਲਬਾਤ ਕਰਦੇ ਹਾਂ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੈ ਕੁ ਪੈਸੇ ਟਾਇਰ ਆ ਬਾਈ ਇਹਦੇ?
ਹੈਗੇ ਵੀਰੇ ਅੱਸੀ ਪਚਾਸੀ ਪੈਸੇ ਟਾਇਰ।
ਠੀਕ ਹੈ। ਤੇ ਮੋਬਾਈਲ ਨੰਬਰ ਜੀ ਆਪਣਾ?
ਚੁਰਾਨਵੇਂ ਇੱਕ ਸੌ ਉਨਾਸੀ ਬਹੱਤਰ ਸੱਤ ਸੌ ਇਕੱਤੀ ਜੀ।
ਠੀਕ ਹੈ ਜੀ। ਪਿੰਡ ਕਿਹੜਾ ਹੈ?
ਬਰਨਾਲਾ ਜੀ, ਬਰਨਾਲਾ।
ਬਰਨਾਲਾ।
ਹਾਂਜੀ, ਯਾਦਵਿੰਦਰ ਸਿੰਘ ਜੀ।
ਤੇ ਨਾਮ ਕੀ ਹੈ ਜੀ ਆਪਣਾ? ਠੀਕ ਹੈ ਜੀ। ਆਹ ਦੇਖ ਸਕਦੇ ਹੋ ਚਾਰ ਸੌ ਟਰੈਕਟਰ ਓਕੇ ਆ ਬਈ ਜਮਾ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆ।
ਜਮਾਂ ਸਹੀ ਹੈ।
ਪੰਜਾਬ ਨੰਬਰ ਹੈ? ਪੰਜਾਬ ਨੰਬਰ ਹੈ ਜੀ। ਇੰਜਨ ਗੇਅਰ ਦਾ ਓਕੇ ਹੈ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ ਸੱਠ ਦਾ ਸੋਨਾਲੀਕਾ, ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।